ਮੈਂ ਫਿਰ ਕਹਾਂਗਾ ਲਾਈਵ ਚੱਲ ਰਿਹਾ ਸਾਨੂੰ ਕਿ ਸਿੱਖਾਂ ਨੂੰ ਪਿਆਰ ਕਰਕੇ ਤਾਂ ਦੇਖੇ ਸਾਡੇ ਨਾਲ ਬੈਰ ਨਾ ਕਮਾਓ ਸਾਡੇ ਨਾਲ ਦਗੇ ਨਾ ਕਰੋ ਸਾਣਾ ਕਪਟ ਨਾ ਖੇਡੋ ਸਾਨੂੰ ਧੋਖੇ ਨਾ ਦਿਓ ਹਾਲਾਂਕਿ ਸ਼ੇਰ ਮੁਹੰਮਦ ਖਾਂ ਬਾਅਦ ਚ ਲੜਦਾ ਰਿਹਾ ਜੀ ਉਹਨੇ ਸਿੱਖ ਮਾਰਿਆ ਉਹਨੇ ਜ਼ੁਲਮ ਕੀਤਾ ਸਾਨੂੰ ਪਿਆਰ ਕਰਕੇ ਕੋਈ ਦੇਖੇ ਸਾਡੇ ਗੁਰੂ ਦੇ ਲਾਲਾਂ ਦਾ ਇੱਕ ਹਾ ਦਾ ਨਾਰਾ ਮਾਰਿਆ ਸਰਹੰਦ ਮਲਿਆ ਮੀਟ ਹੋ ਗਈ ਮਲੇਰਕੋਟੜੇ ਦੇ ਮੁਸਲਮਾਨ ਵਸਦਾ ਪਿਆ ਇਸ ਸਿੱਖਾਂ ਦਾ ਹਿਰਦਾ ਹੈ ਇਹ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਦਾ ਸੀਨਾ ਦਵੇਸ਼ ਤੋਂ ਰਹਿਤ ਹੈ ਉਹ ਖਾ ਦਾ ਨਾਰਾ ਮਾਰ ਕੇ ਚਲਾ ਗਿਆ ਸਵੇਰੇ ਜੀ ਨੀਹਾਂ 'ਚ ਖੜੇ ਕਰਨਾ ਹੈ ਸ਼ਾਮ ਨੂੰ ਗਏ ਆ ਅੱਜ ਪੌੜੀਆਂ ਚੜ੍ਹਦੇ ਪਹੁੰਚੇ ਮਾਤਾ ਜੀ ਵੇਖ ਰਹੇ ਸਨ ਮੈਂ ਕੱਲ ਵੀ ਕਿਹਾ ਸੀ ਕਿ ਉਸ ਮਾਂ ਨੇ ਆਪਣਾ ਪਤੀ ਜਾਂਦੇ ਦੀ ਪਿੱਠ ਦੇਖੀ ਸੀ ਆਪਣੇ ਪੋਤਿਆਂ ਦੀ ਪਿੱਠ ਵੀ ਦੇਖਣੀ ਅੱਛਾ ਮਾਤਾ ਜੀ ਨੇ ਪਿਆਰ ਨਾਲ ਅਕੀ ਦੋਨਾਂ ਨੇ ਮਿਲੇ ਘੁੱਟ ਕੇ ਥੱਲੇ ਬੈਠ ਕੇ ਮਾਤਾ ਜੀ ਕਦ ਛੋਟੇ ਸਨ ਦੋਨਾਂ ਨੂੰ ਘੁੱਟ ਕੇ ਸੇ ਪੁੱਤ ਮੱਥੇ ਚੁੰਮੇ ਮੂੰਹ ਚੁੰਮਿਆ ਕੀ ਹੋਇਆ ਅੱਜ ਕਹਿੰਦੇ ਮਾਂ ਜੀ ਅੱਜ ਆ ਸਾਡੀ ਤੁਹਾਡੀ ਆਖਰੀ ਰਾਤ ਹੈ ਕੱਲ ਨੂੰ ਸਾਨੂੰ ਨੀਆਂ ਚ ਚਿੰਨ ਦੇਣਾ ਹੈ ਅੱਜ ਆਪਾਂ ਆਖਰੀ ਰਾਤ ਮਿਲਾਂਗੇ ਪਿਆਰਿਓ ਕਹਿਣਾ ਸੌਖਾ ਹੈ ਮੈਂ ਫਿਰ ਵਾਰ-ਵਾਰ ਕਹਿੰਨਾ ਸਾਡੀ ਆਖਰੀ ਰਾਤ ਹੈ ਛੇਰੇ ਨਹੀਂ ਪੁੱਤਾਂ ਤੁਸੀਂ ਕੀ ਬੋਲੇ? ਕਿ ਆ ਮਾਤਾ ਜੀ ਉਹਨਾਂ ਨੇ ਫਿਰ ਕਿਹਾ ਸੀ। ਤੁਸੀਂ ਸਲਾਮ ਨੂੰ ਕਬੂਲ ਕਰ ਲਓ। ਮੁਸਲਮਾਨ ਬਣ ਜਿਓ ਤੁਹਾਨੂੰ ਧਨ ਦੇਾਂਗੇ, ਦੌਲਤ ਦੇਾਂਗੇ। ਵਾਰ-ਵਾਰ ਦੱਸਾਂ, ਚਾਹਾਂ ਚਾਹ ਨਾਲ ਦੱਸਾਂ। ਕਦੀ ਬਾਬਾ ਜੋਰਾਵਰ ਸਿੰਘ ਮਾਤਾ ਜੀ ਆਹ ਕਿਹਾ, ਆਹ ਕਿਹਾ। ਤੇ ਪੁੱਤ ਤੁਸੀਂ ਕਹਿੰਦੇ ਨਾ ਸਾਡੇ ਸਾਹਮਣੇ ਤਾਂ ਬਾਪੂ ਜੀ ਤੇ ਦਾਦਾ ਜੀ ਨੇ ਨਾ ਤੁਸੀਂ ਆਪ ਵੀ ਤਾਂ ਰਾਤ ਸੁਣਾ ਕੇ ਕਹ ਲਿਆ ਸੀ ਕਿ ਤੁਹਾਡੇ ਪਿਤਾ ਜੀ ਨੇ ਕਿਹਾ ਹੈ ਸੀਸ ਦਿਆ ਪਰ ਸਿਰ ਨਾ ਦਿਆ। ਤੁਹਾਡੇ ਪਿਤਾ ਜੀ ਤੇ ਲਿਖਿਆ ਤੁਸੀਂ ਦੱਸਦੇ ਸੀ ਕਿ ਤੁਹਾਡੇ ਦਾਦੇ ਦੀ ਸ਼ਹਾਦਤ ਤੋਂ ਬਾਅਦ ਕਿਆ ਸੀ ਸੀ ਨਾ ਉਚਰੀ ਤੇ ਮਾਂ ਜੀ ਇਹਦੀ ਜਿਸ ਦੇ ਦਾਦੇ ਨੇ ਸੀ ਨਹੀਂ ਉਚਰੀ ਅਸੀਂ ਸੀ ਕਰਾਂਗੇ ਨਾ ਨਾ ਮਾਂ ਨੇ ਕੁੱਟ ਕੇ ਸੀਨੇ ਨਾਲ ਲਾਇਆ ਕਹਿੰਦੇ ਸ਼ਾਬਾਸ਼ ਮੇਰੇ ਪੁੱਤਰੋ ਬਸ ਇਹ ਮੈਨੂੰ ਤੁਹਾਡੇ ਤੇ ਆਸ ਸੀ ਗੁਰਮਖੋ ਯਾਦ ਰੱਖਿਓ ਉਮਰਾ ਛੋਟੀਆਂ ਨੇ ਆਤਮਾ ਬੜੀ ਬਲਵਾਨ ਹੈ ਅਡੋਲ ਹੈ ਅੱਜ ਰਾਤ ਬਤੀਤ ਹੋ ਗਈ ਜੀ ਸਾਰੀ ਰਾਤ ਮਾ ਜੀ ਨੇ ਮੈਂ ਕੱਲ ਵੀ ਕਿਹਾ ਸੀ ਜਿੰਨੀ ਮਾਤਾ ਜੀ ਦੀ ਕਮਾਈ ਸੀ ਬਾਬਾ ਬਕਾਲਾ ਸਾਹਿਬ ਦੀ ਜਿੰਨੀ ਆਨੰਦਪੁਰ ਦੀ ਕਮਾਈ ਸੀ ਜਿੰਨੀ ਪਤੀ ਗੁਰੂ ਦੀ ਸੇਵਾ ਦੀ ਕਮਾਈ ਸੀ ਜਿੰਨੀ ਪੁੱਤਰ ਨੂੰ ਕੋਖ ਚ ਪਾਲ ਕੇ ਪੁੱਤਰ ਨੂੰ ਲੋਰੀਆਂ ਦੀ ਕਮਾਈ ਸੀ ਨਾ ਉਹ ਸਾਰੀ ਦੀ ਸਾਰੀ ਕਮਾਈ 12 ਪੋ ਦੀ ਰਾਤ ਨੂੰ ਮਾਂ ਨੇ ਆਪਣੇ ਪੋਤਿਆਂ 'ਚ ਪਾ ਦਿੱਤੀ ਹੈ ਉਹ ਸਭ ਕੁਝ ਭਰ ਦਿੱਤਾ ਅੱਜ ਦਿਨ ਚੜਿਆ 12 ਪੋ ਦਾ 13 ਪੋ ਦਾ ਜੀ 12 ਪੋ ਦੀ ਰਾਤ ਹੀ ਮੈਂ ਗੱਲ ਕਰ ਰਿਹਾ 12 ਪੋ ਨੂੰ ਸਭ ਕੁਝ ਭਰ ਦਿੱਤਾ ਉਹ ਰਾਤ ਨੂੰ 13 ਪੋ ਦਾ ਦਿਨ ਚੜਿਆ ਸਿਪਾਈ ਆ ਗਏ ਢੰਡੋਰਾ ਪਿਟਵਾਇਆ ਸਰੰਦ ਇਕੱਠਾ ਹੋ ਗਿਆ ਇਹ ਸਭ ਕੁਝ ਕਿਲੇ ਦੇ ਵਿੱਚ ਹੋਇਆ ਜੀ ਕਚਹਿਰੀ ਵਿੱਚ ਲੱਗਦੀ ਸੀ ਆ ਗਏ ਜੀ ਸਿਪਾਈ ਵੀ ਸ਼ਾਸ਼ਰ ਬੀਗ ਬਾਸ਼ਰ ਬੀਗ ਜ਼ਲਾਦ ਵੀ ਆ ਗਏ ਸਹਿਬਜ਼ਾਦੇ ਉੱਠੇ ਮਾਤਾ ਜੀ ਨੇ ਜਿਹੜੇ ਕੱਪੜੇ 부ਚਕੀ ਚ ਪਏ ਸਨ ਸਾਡੇ ਵਿਦਵਾਨ ਨੇ ਲੀਆਂ ਝਗੀਆਂ ਕਹਿੰਦੇ ਆ ਇਦਾਂ ਬਦ ਨੀਲੇ ਚੋਲੇ ਪਾਏ ਸਭ ਜਿਆਦਿਆਂ ਦੇ ਮੱਥੇ ਚੁੰਮੇ ਇਹ ਆਖਰੀ ਮਿਲਣੀ ਸੀ ਸ੍ਰੀਮ੍ਰਿਤ ਮੰਡਲ ਦੀ ਤੇ ਮੈਂ ਆਪ ਨੂੰ ਦੱਸਿਆ ਮਾਤਾ ਜੀਤੋ ਜੀ ਦੇ ਚਲਾਣੇ ਤੋਂ ਬਾਅਦ ਇਹ ਪਹਿਲਾ ਦਿਨ ਹੈ ਜਿਸ ਦਿਨ ਮਾਂ ਨੇ ਪੁੱਤੇ ਆਪਣੇ ਤੋਂ ਵਾਕ ਕੀਤੇ ਤੁਰ ਲੱਗੇ ਮਾਤਾ ਜੀ ਦੇ ਚਰਨਾਂ 'ਚ ਮੱਥਾ ਟੇਕਿਆ ਕਲਗੀ ਸਜਾਈ ਉਸੇ ਤਰ੍ਹਾਂ ਤਿਆਰ ਕੀਤਾ ਦੋਨੋਂ ਨੇ ਜੀ ਪਿਆਰ ਨਾਲ ਦੋਨੋਂ ਨੇ ਇੱਕ ਨੇ ਖੱਬੇ ਪੈਰ ਨੇ ਇੱਕ ਨੇ ਸੱਜੇ ਤੇ ਦੋਨੋਂ ਨੇ ਮੱਥੇ ਟੇਕੇ ਉઠੇ ਮਾਂ ਦੇ ਮੱਥਿਆਂ ਨੂੰ ਹੱਥ ਲਾ ਕੇ ਆਪਣੇ ਚਰਨਾਂ ਨੂੰ ਹੱਥ ਲਾ ਕੇ ਆਪਣੇ ਮੱਥੇ ਤੇ ਲਾਇਆ ਤੇ ਮਾਤਾ ਜੀ ਬਾਰੇ ਫਿਰ ਅੱਲਾ ਯਾਰ ਕਹਾ ਕਹਿੰਦਾ ਜਾਨੇ ਸੇ ਪਹਿਲੇ ਆਓ ਗਲੇ ਸੇ ਲਗਾ ਤੋ ਲੂੰ ਜਾਨੇ ਸੇ ਪਹਿਲੇ ਆਓ ਗਲੇ ਸੇ ਲਗਾ ਤੋ ਲੂੰ ਕੇਸਾਂ ਨੂੰ ਕੰਗੀ ਕਰੂੰ ਜ਼ਰਾ ਮੂੰਹ ਦੁਲਹਾ ਤੋ ਲੂ ਪਿਆਰੇ ਸੇ ਸਰੋਂ ਪੇ ਨੰਨੀ ਸੀ ਕਲਗੀ ਸਜਾ ਤੋ ਲੂ ਬੇਟਾ ਮਰਨੇ ਸੇ ਪਹਿਲੇ ਤੁਮ ਕੋ ਦੁਲਹਾ ਬਣਾ ਤੋ ਲੂ ਮਾਤਾ ਜੀ ਨੇ ਤੋਰਿਆ ਸਿਪਾਈ ਆ ਗਏ ਕਹਿੰਦੇ ਮਾਤਾ ਸਮਝਾ ਦਿੱਤਾ ਪੁੱਤਰਾ ਨੂੰ ਸਮਝਾ ਦਿੱਤਾ ਬੱਚਿਆਂ ਨੂੰ ਵੇਖ ਕੇ ਤੈਨੂੰ ਦੱਸਿਆ ਇਹਨਾਂ ਨੇ ਫਤਵਾ ਕਿਉਂ ਹੈ ਕਹਿਣ ਲੱਗੇ ਹਾਂ ਮੈਂ ਸਮਝਾ ਦਿੱਤਾ ਹੈ ਕੀ ਸਮਝਾਇਆ ਬਸ ਇਹੀ ਸਮਝਾਇਆ ਪੁੱਤਰ ਮੌਤ ਨੂੰ ਸਵੀਕਾਰ ਕਰ ਲਿਓ ਪਰ ਇਮਾਨ ਤੋਂ ਨਾ ਡੋਲਿਓ ਮੈਨੂੰ ਦੱਸੋ ਕੋਈ ਮਾਂ ਐਸੀ ਹੈ ਜੀ ਹਰ ਮਾਂ ਦਾਦੀ ਕਿਹੜੀ ਹੈ ਜੀ ਜਿਹੜੀ ਕਹੇ ਪੁੱਤ ਤੂੰ ਮਰ ਜਾ ਦਾਦੀ ਤਾਂ ਹੀ ਕਹਿੰਦੀ ਮੇਰੇ ਪੁੱਤ ਤੂੰ ਵਸੇ ਪਰ ਇੱਕ ਦਾਦੀ ਦੁਨੀਆ ਚੋਂ ਵੇ ਜਿਹੜੀ ਤੁਰ ਲੱਗਿਆ ਕਹਿੰਦੀ ਮੇਰੇ ਬੱਚਿਓ ਮੌਤ ਨੂੰ ਸਵੀਕਾਰ ਕਰ ਲਿਓ ਪਰ ਡੋਲਿਓ ਨਾ ਮੈਂ ਬੇਨਤੀ ਕਰਾਂ ਜੀ ਸਮਾਪਤੀ ਕਰ ਲੱਗਾ ਦੋਨੋਂ ਲਾਲ ਉਤਰਦੇ ਪਿਆ ਸਾਡੇ ਬਜ਼ੁਰਗ ਢਾਡੀ ਸੀਤਲ ਸਾਹਿਬ ਬੜੇ ਸਾਲ ਹੋ ਗਿਆ ਸੁਨਾਇਆ ਨੂੰ ਇਕੋ ਦਮ ਉਤਰਦੇ ਆ ਤੇ ਉਹ ਲਿਖ ਦਿਆ ਤੁਰ ਪੈ ਦੋਵੇਂ लाडले ਜਲ ਫਤੇ ਬੁਲਾ ਕੇ ਤੁਰ ਪੈ ਲੋ ਦੋਵੇਂ लाडले ਜਦ ਫਤੇ ਬੁਲਾ ਕੇ ਵਾਰ ਅਖੀਰੀ ਮਾਂ ਦੇ ਚਰਨੀ ਹੱਥ ਲਾ ਕੇ ਬੂਵੇ ਵਿੱਚੋਂ ਪਰਤ ਕੇ ਬੋਲੇ ਮੁਸਕਰਾ ਕੇ ਮਾਂ ਉਡੀਕਾਂਗੇ ਸੀ ਸੱਚਖੰਡ ਵਿੱਚ ਜਾ ਕੇ ਮਾਂ ਉਡੀਕਾਂਗੇ ਅਸੀਂ ਸੱਚਖੰਡ ਵੀ ਜਾ ਕੇ ਪਰ ਨਾ ਆਉਣਾ ਤੁਸਾਂ ਨੇ ਬਹੁਤਾ ਚਿਹਰ ਲਾ ਕੇ ਥੱਕ ਨਾ ਜਾਈਏ ਅੰਮੀਏ ਅਸੀਂ ਔਸੀਆਂ ਪਾ ਕੇ ਸਾਡਾ ਜੀ ਨਹੀਂ ਲੱਗਣਾ ਤੀ ਛੇਤੀ ਆਉਣਾ ਨਹੀਂ ਤਾਂ ਰਸਬੂ ਫਤਿਹ ਸਿੰਘ ਤੇਰਾ ਜੀ ਪਰ ਚਾਉਣਾ ਕੈਸੇ ਪਿਆਰ ਦੇ ਸ਼ਬਦਾਂ ਮਾਂ ਜੀ ਬੋਲੇ ਕਹਿੰਦੇ ਚੱਲੋ ਮੇਰੇ ਹੀਰਿਓ ਮੈਂ ਮਗਰੇ ਆਵਾਂ ਚੱਲੋ ਮੇਰੇ ਹੀਰਿਓ ਮੈਂ ਮਗਰੇ ਆਵਾਂ ਮਾਵਾ ਬਾਜੋ ਜਉਂਦੀਆਂ ਕਦ ਪੁੱਤਾਂ ਬਾਜੋ ਜਉਂਦੀਆਂ ਕੁ ਸੁਣੀਆਂ ਮਾਵਾ ਪੁੱਤਾਂ ਦਵਾਲੇ ਰਾਮਕਾਰ ਮਾਵਾ ਦੀਆਂ ਬਾਵਾ ਜਿੱਧਰ ਉੱਡਦੇ ਹੰਸ ਉਧਰ ਜਾਂਦੀਆਂ ਛਾਵਾਂ ਤੋਰ ਕਰਦੀਆਂ ਰੌਣਕਾਂ ਮੈਂ ਸੱਚਖੰਡ ਵਸਾਵਾ ਦੋਵੇਂ ਲਾਲ ਤੁਰ ਪਏ ਉਥੇ ਇੱਕ ਮਨੂ ਕੈਸੇ ਕਹਿੰਦੇ ਮਨੂ ਖਿਆਲ ਯਾਦ ਰੱਖਿਓ ਜਦੋਂ ਨੂੰ ਪੁੱਤਰ ਚਲਾ ਜਾਏ ਨਾ ਇਹਨੂੰ ਦੁਨਿਆਵੀ ਸ਼ਬਦ ਥੋੜਾ ਲੈ ਲਿਆ ਜੇ ਇੱਕ ਬਲਬਲਾ ਹੈ ਦਾਦੀ ਦਾਦਾ ਜਦੋਂ ਵੀ ਬੱਚੇ ਦਾ ਪੋਤੇ ਪੋਤੀ ਦਾ ਕੋਈ ਕਾਜ ਕਰਨਗੇ ਨਾ ਖੁਸ਼ੀ ਨਾਲ ਕਰਦੇ ਆ ਵੀ ਆਪਣੇ ਬੱਚੇ ਜ਼ਰੂਰ ਚੇਤੇ ਹੁੰਦੇ ਆ ਕਹਿੰਦੇ ਨੇ ਮਾਤਾ ਜੀਤੋ ਜੀ ਨੇ ਅੰਤਲੇ ਸਮੇਂ ਆਪਣੀ ਸੱਸ ਨੂੰ ਕਿਹਾ ਸੀ ਮਾਂ ਜੀ ਮੈਂ ਚੱਲੀਆਂ ਮੇਰਾ ਫਤਿਹ ਤੇ ਮੇਰਾ ਜੁਜਾ ਜੋਰਾਵਰ ਸਿੰਘ ਮੇਰੇ ਤੋਂ ਬਿਨਾ ਰਹਿੰਦਾ ਨਹੀਂ ਮੈਂ ਚੱਲਣ ਲੱਗੀ ਹਾਂ ਉਸ ਵਕਤ ਲਾਲਾ ਨੂੰ ਯਾਦ ਕਰਕੇ ਇੱਕ ਖਿਆਲ ਆਇਆ ਆ ਜਾ ਜੀਤੋ ਰਾਣੀਏ ਲੈ ਮਿੰਟੂ ਦਾ ਹਾਰੇ ਤੱਕ ਲੈ ਮੇਰੀ ਬੱਚੀਏ ਚੰਨ ਚੜਦੇ ਖਾਰੇ ਹੈ ਉਹਨਾਂ ਦਾ ਅੰਦਰ ਦਾ ਜਜ਼ਬਾ ਆ ਜਾ ਜੀਤੋ ਰਾਣੀਏ ਲੈ ਮਿੰਟੂ ਦਾ ਹਾਰੇ ਤੱਕ ਲੈ ਮੇਰੀ ਬੱਚੀਏ ਚੰਨ ਚੜਦੇ ਖਾਰੇ ਸਹਰੇ ਕਿੰਨੇ ਲੱਗਦੇ ਇਸ ਉਮਰੇ ਪਿਆਰੇ ਟੁੱਟਣ ਗਿਆ ਜ ਅੰਬਰ ਉਧ ਰੋਸ਼ਨ ਤਾਰੇ ਚਾਨਣ ਚਾਨਣ ਹੋਣਗੇ ਬਰਮੰਡ ਅੰਧਾਰੇ ਤੱਕੇ ਫਿੱਕੇ ਪੈਣਗੇ ਸੂਰਜ ਚੰਦ ਤਾਰੇ ਆ ਜਾ ਜੀਤੋ ਰਾਣੀਏ ਲੈ ਮਿੰਟੂ ਦਾ ਹਾਰੇ ਸਹਿਬਜ਼ਾਦੇ ਪਹੁੰਚਦੇ ਆ ਜੀ ਕਚਹਿਰੀ ਲੱਗੀ ਹੋਈ ਹੈ। ਉਹੀ ਗੱਲ ਕੱਲ ਵਾਲੀ ਕਿ ਤੁਸੀਂ ਇਸਲਾਮ ਕਬੂਲ ਕਰੋ ਧਨ ਪਦਾਰਥ ਸਭ ਕੁਝ ਦੇਾਂਗੇ। ਮੈਂ ਇੱਕ ਬੇਨਤੀ ਕਰਾਂ ਖਾਲਸਾ ਜੀ ਕਿਸੇ ਨੂੰ ਆਪਣੇ ਆਪਣੇ ਜੀਵਨ ਚ ਸਹਿਬਜ਼ਾਦੇਆ ਕੋਲ ਖਲੋ ਕੇ ਇੱਕੋ ਚੀਜ਼ ਮੰਗੋ ਸਾਨੂੰ ਉਹ ਸਿੱਖੀ ਸਦਕ ਦਿਓ ਜਿਹੜਾ ਨੀਹਾਂ ਚ ਤੁਹਾਨੂੰ ਗੁਰੂ ਗੋਬਿੰਦ ਸਿੰਘ ਨੇ ਦਿੱਤਾ ਹੈ। ਅਸੀਂ ਦੋਲੀਏ ਨਾ ਸਾਨੂੰ ਉਹ ਦਾਤ ਦਿਓ ਬਾਬਿਓ ਤੁਸੀਂ ਸਾਡੇ ਬਾਬੇ ਕੋ ਸਾਡੇ ਤੇ ਬਖਸ਼ਿਸ਼ ਕਰੋ ਆ ਗਏ ਫਤਵਾ ਦੇ ਦਿੱਤਾ ਜੀ ਨੀਆਂ ਵਿੱਚ ਖੜੇ ਕਰਨ ਦਾ ਪਿਆਰਿਓ ਨੀਆਂ ਚ ਚਿਣਿਆ ਗਿਆ ਮੈਂ ਪਿਛਲੇ ਸਾਲ ਵੀ ਕਿਹਾ ਸੀ ਚਿੰਨਾ ਤੇ ਖੜਾ ਕਰਨਾ ਬੜਾ ਫਰਕ ਹੈ ਤੁਸੀਂ ਪਿੱਲਰ ਚਿੰਦੇ ਹੋ ਲੋਹੇ ਦੇ ਸਰੀਏ ਵਿੱਚ ਚਿਨੇ ਜਾਂਦੇ ਉਹ ਵਿੱਚ ਜੁੜ ਜਾਂਦੇ ਆ ਜਦੋਂ ਨੀਆਂ ਬਣਾਉਣ ਲੱਗਿਆ ਦੋਨੋਂ ਸਹਿਬਜ਼ਾ ਦੇ ਖਲੋਤੇ ਆ ਪਿਆਰਿਓ ਜੇ ਵਿੱਚ ਲੱਤਾਂ ਦੇ ਵਿੱਚ ਥਾਂ ਸੀ ਨਾ ਉੱਥੇ ਵੀ ਇੱਟਾਂ ਲਾਈਆਂ ਗਿਆ ਨੇ ਚਿਣੇ ਦਾ ਅਰਥ ਧਿਆਨ ਰੱਖਿਓ ਚਿਣੇ ਦਾ ਅਰਥ ਬਹੁਤ ਡੂੰਗਾ ਹੈ ਕਿਸੇ ਚੀਜ਼ ਨੂੰ ਵਿੱਚ ਇੱਟਾਂ ਦੇ ਮਰਜ ਕਰ ਦੇਣਾ ਚਿੰਨ ਦੇ ਪਿਆ ਗੋਡੇ ਪੱਤੇ ਛੋਟੇ ਛੋਟੇ ਸਾਰੇ ਜਦੋਂ ਚਿੰਨ ਦਿੱਤੇ ਇੱਥੋਂ ਤੱਕ ਛਾਤੀਆਂ ਢੱਕ ਲੀਆਂ ਫਿਰ ਆਵਾਜ਼ ਦਿੱਤੀ ਵੇਖ ਲਓ ਅਜੇ ਵੀ ਸਮਝ ਲਓ ਕਿ ਸਮਾਂ ਹੈ ਜੇ ਕਹੋਗੇ ਨੀਂ ਨੀਂ ਤੋੜ ਦਿਆਂਗੇ ਤਾਂ ਉਹਨੂੰ ਸੱਚ ਕਹਿੰਦੇ ਆਂ ਵੱਜੋਗੇ ਤੇ ਬਾਬਾ ਜੀ ਬੋਲੇ ਸੱਚ ਕੋ ਮਿਟਾਓਗੇ ਤੂੰ ਮਿਟੋਗੇ ਜਹਾਂ ਸੇ ਡਰਤਾ ਨਹੀਂ ਆਕਾਲ ਕਿਸੇ ਸੈਨ ਸ਼ਾਂ ਕੀ ਸਾਂਹ ਸੇ ਉਪਦੇਸ਼ ਆਪਣਾ ਸੁਣ ਲੋ ਜਰਾ ਦਿਲ ਕੇ ਕਾਂ ਸੇ ਕਹਿ ਰਹੇ ਹਾਂ ਤੁਮ ਕੋ ਖੁਦਾ ਕੀ ਜ਼ੁਬਾਨ ਸੇ ਕਹਿੰਦੇ ਤੁਸੀਂ ਵਾਰ ਵਾਰ ਕਿਉਂ ਪੁੱਛਦੇ ਹੋ ਪਿਆਰਿਓ ਇਹ ਸਾਰਾ ਜਿਹੜਾ ਗਲਾ ਸੀ ਨਾ ਜੀ ਇਹ ਸਾਰੇ ਦਾ ਸਾਰਾ ਗਾਰੇ ਨਾ ਭਰ ਦਿੱਤਾ ਅਸੀਂ ਚਲੋ ਤਸਵੀਰਾਂ ਵਾਲੇ ਤੇ ਆਪਣੇ ਹਿਸਾਬ ਨਾਲ ਦਿਖਾਉਂਦੇ ਆ ਸਾਰਾ ਜਿਹੜਾ ਗਾਰੇ ਨਾਲ ਭਰਿਆ ਪੈ ਇਹ ਧੱਕ ਦਿੱਤੇਗਾ ਸਿਰ ਪਿਆਰਿਓ ਇਤਿਹਾਸ ਕਹਿੰਦਾ ਕੰਧ ਪਾਟ ਗਈ ਨੀਆਂ ਚ ਖਲੋਤੇ ਕੰਧ ਫਾਟ ਗਈ ਉਦੋਂ ਵੀ ਨਹੀਂ ਸਮਝੀ ਉਸ ਵਕਤ ਦੋਨਾਂ ਸਹਿਬਜ਼ਾਦਿਆਂ ਨੂੰ ਗਿਆਨੀ ਗਿਆਨ ਸਿੰਘ ਦਾ ਪੰਥ ਪ੍ਰਕਾਸ਼ ਚ ਲਿਖਦਾ ਵੀ ਦੁੱਧ ਪਿਆ ਕੇ ਦੂਜੇ ਦਿਨ ਪਰਨੀ ਸਹਿਬਜ਼ਾਦਿਆਂ ਨੂੰ ਦੋਨਾਂ ਨੂੰ ਜ਼ਿਵਾ ਕਰ ਦਿੱਤਾ ਗਿਆ ਬਾਬਾ ਜ਼ੋਰਾਵਰ ਸਿੰਘ ਜੀ ਨੂੰ ਬੇਹੋਸ਼ੀ ਦੀ ਹਾਲਤ ਤਾਂ ਸੀ ਨਾ ਪਰ ਅੱਜ ਮੈਂ ਪੜ ਰਿਹਾ ਸੀ ਜਿਸ ਸਵਾ ਪੈਰ ਦਿਨ ਕਹਿੰਦੇ ਆ ਇਸ ਹਵਲਾ ਨੂੰ ਸਵਾ ਪੈਰ ਆਪਣਾ ਬਣ ਜਾਂਦਾ ਅੱਜ 6 ਵਜੇ ਦੇ ਦਿਨ ਨਿਕਲੇ 9 ਇੱਕ ਪੈਰ ਹੋ ਗਿਆ یوں ਸਮਝ ਲਓ ਵੀ 9:45 ਮਿੰਟ ਅੱਜ ਕੱਲ ਦੇ ਸਵਾ ਪੈਰ ਇਹਨਾਂ ਕੋਈ ਬਣੀ ਗੱਲ ਸਵਾ ਪੈਰ ਬਾਬਾ ਜ਼ੋਰਾਵਰ ਸਿੰਘ ਜੀ ਜਦੋਂ ਥੋੜੇ ਜਿਓ ਉੱਚਾ ਆ ਲੱਤਾਂ ਦੇ ਥੱਲੇ ਲੈ ਲਿਆ ਗੋਡਿਆਂ ਥੱਲੇ ਲੈ ਲਿਆ ਇੱਕੋ ਦਮ ਇੱਥੇ ਬਾਹਰ ਕੀਤਾ ਬਾਬਾ ਜ਼ੋਰਾਵਰ ਸਿੰਘ ਜੀ ਇੱਕੋ ਵਾਰ ਨਾਲ ਹੀ ਚਲੇ ਗਏ ਸਵਾਸ ਪੂਰੇ ਹੋ ਗਏ ਪਰ ਬਾਬਾ ਫਤਿਹ ਸਿੰਘ ਜੀ ਉਹਨਾਂ ਨੂੰ ਲਟਾ ਕੇ ਅੱਖਾਂ ਦੇਖ ਰੀਆਂ ਸੰ ਸਿਰ ਪਕੜਿਆ ਲੱਤਾਂ ਪਕੜੀਆਂ ਚਲਾਦ ਨੇ ਛਾਤੀ ਤੇ ਆਪਣੇ ਦੋਨੇ ਗੋਡੇ ਰਖੇ ਇੱਥੇ ਸ਼ਾਰਦ ਅੰਜ ਵੱਡੀ ਖੋਣ ਵਗਨ ਲੱਗਾ ਤਿੱਲੇ ਦੀ ਜੁੱਤੀ ਪਾਈ ਸੀ ਜੀ ਗਾਰੇ ਨਾਲ ਭਰੀ ਸੀ ਜਦੋਂ ਖੂਨ ਵਗ ਰਿਹਾ ਤੇ ਲੱਤਾਂ ਖਿਲਦੀਆਂ ਨੇ 12 ਮਿੰਟ ਬਾਬਾ ਫਤਿਹ ਸਿੰਘ ਦੀਆਂ ਲੱਤਾਂ ਖਿਲਦੀਆਂ ਰਹੀਆਂ 12 ਮਿੰਟ ਵਾਹਦੁਨ ਅਸ਼ਾਦਤ ਦਾ ਚਾਮ ਪੀਤਾ ਮੈਂ ਬੇਨਤੀ ਕਰਾ ਕਹਿ ਦਿੱਤਾ ਇਹਨਾਂ ਦੇ ਸਰੀਰ ਚੋਂ ਕੇ ਹੰਸਲਾ ਨਦੀ ਦੇ ਕੰਡੇ ਫਤਿਹਗੜ੍ਹ ਸਾਹਿਬ ਨੂੰ ਪਤਾ ਹੈ ਹੰਸਲਾ ਨਦੀ ਦੇ ਕੰਡੇ ਛੱਡ ਦਿਓ ਟੋਡਰਮਲ ਬਾਰਸੀ ਆਇਆ ਮਾਤਾ ਜੀ ਚਲੋ ਸਾਡੇ ਇਤਿਹਾਸਾਂ ਚ ਕਿਹਾ ਵੀ ਬ੍ਰਹਮਰੁੱਦਰ ਫੋੜ ਕੇ ਕਿਸੇ ਨੇ ਹੀਰੇ ਦਾ ਪਰ ਨਹੀਂ ਪਿਆਰਿਓ ऐसी मां है उन्हें अपने सीने पे सब कुछ ਹੰਡਾਇਆ ਹੈ ਮਾਤਾ ਜੀ ਨੂੰ ਸ਼ਹੀਦ ਕੀਤਾ ਗਿਆ ਇਹ ਟੋਡਰਮਾ ਲਾਇਆ ਕੁਛ ਨਹੀਂ ਬਣ ਰਿਹਾ ਗੁਰੂ ਕੀਆ ਸਾਖੀਆਂ ਚ